ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ 26 ਜਨਵਰੀ ਨੂੰ ਲੈ ਕੇ punjab ਦੀ ਭਗਵੰਤ ਮਾਨ ਸਰਕਾਰ ਤੇ ਡੀਜੀਪੀ ਗੌਰਵ ਯਾਦਵ ਵੱਲੋਂ ਸਾਰੇ ਕਮਿਸ਼ਨਰ ਤੇ ਏਡੀਜੀਪੀ ਦੇ ਨਾਲ ਹੀ ਸਾਡੇ ਐਸਐਸਪੀ ਨੂੰ ਇੱਕ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹੈ। ਕੱਲ੍ਹ ਤੋਂ ਹੀ ਜਿਹੜੀਆਂ ਹਰ ਰੇਲਵੇ ਸਟੇਸ਼ਨ ਤੇ ਨਾਲ ਬੱਸ ਸਟੈਂਡ ਤੇ ਉਹਨਾਂ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਚੌਂਕਾਂ ਦੇ ਵਿੱਚ ਸਖਤ ਚੈਕਿੰਗ ਕਰਨ ਦੇ ਆਦੇਸ਼ ਦਿੱਤੇ ਆ। ਸੋ ਗੱਲ ਕਰਦੇ ਆ ਰੇਲਵੇ ਸਟੇਸ਼ਨ ਦੀ, ਤਾਂ ਰੇਲਵੇ ਸਟੇਸ਼ਨ ਦੇ ਵਿੱਚ ਹੀ ਬਕਾਇਦਾ ਚੈਕਿੰਗ ਕੀਤੀ ਜਾ ਰਹੀ ਆ। GRP ਤੇ ਆਰਪੀਐਫ ਵੱਲੋਂ ਲਗਾਤਾਰ ਰਾਤ ਤੋਂ ਹੀ ਚੈਕਿੰਗ ਸਖਤ ਕੀਤੀ ਜਾ ਰਹੀ ਹੈ, ਚਾਹੇ ਉਹ ਮਹਿਲਾ ਵੀ ਕਿਉਂ ਨਾ ਹੋਣ, ਹਰ ਚੀਜ਼ ਦਾ ਜਿਹੜਾ ਖਾਸ ਕਰਕੇ 26 ਜਨਵਰੀ ਲੈ ਕੇ, ਕਿਉਂਕਿ ਇਹ ਬਹੁਤ ਸਖਤ ਦਿਸ਼ਾ ਨਿਰਦੇਸ਼ ਹੈ ਡੀਜੀਪੀ ਗੌਰਵ ਯਾਦਵ ਤੇ punjab ਦੀ ਭਗਵੰਤ ਮਾਨ ਸਰਕਾਰ, ਕਿਉਂਕਿ 26 ਜਨਵਰੀ ਤੇ ਸ਼ਰਾਰਤੀ ਅਨਸਰ ਜਾਂ ਕੋਈ ਆਤੰਕੀ ਸੰਗਠਨ ਜਿਹੜੇ ਇਸ ਤਰ੍ਹਾਂ ਦੀ ਜਿਹੜੀਆਂ ਉਹ ਮਾਹੌਲ ਖਰਾਬ ਕਰਨ ਦੇ ਵਿੱਚ, ਕਿਉਂਕਿ ਲਗਾਤਾਰ ਦੱਸਦੀ ਕਿ ਦਿੱਲੀ 'ਚ ਵੀ ਚੁਣਾਵ ਚੱਲ ਰਹੇ, ਤਾਂ ਕਿਸੇ ਕਰਕੇ ਇਹ ਸਾਰੇ ਆਤੰਕੀ ਹਮਲੇ ਤਾਂ ਸ਼ਰਾਰਤੀ ਅਨਸਰਾਂ ਤੋਂ ਨਜਿੱਠਣ ਲਈ punjab ਦੀ ਭਗਵੰਤ ਮਾਨ ਸਰਕਾਰ ਤੇ ਡੀਜੀਪੀ ਗੌਰਵ ਯਾਦਵ ਵੱਲੋਂ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਆ। ਰੇਲਵੇ ਸਟੇਸ਼ਨ, ਬੱਸ ਸਟੈਂਡ ਦੇ ਵਿੱਚ ਸਖਤੀ ਜਿਹੜੇ ਆਰਡਰ ਜਾਰੀ ਕੀਤੇ ਗਏ ਆ, ਕਿਉਂਕਿ ਦੇਰ ਰਾਤ ਤੋਂ ਹੀ ਇਹ ਹਰ ਸਟੇਸ਼ਨ ਦੇ ਉਸ ਯਾਤਰੀ ਦੀ, ਬੱਸ ਸਟੈਂਡ ਦੇ ਉਸ ਯਾਤਰੀ ਦੀ ਚੈਕਿੰਗ ਸਖਤੀ ਨਾਲ ਪਾਲਣਾ ਕਰਨ ਦੇ ਆਦੇਸ਼ ਜਾਰੀ ਕੀਤੇ ਆ। ਕਿਸੇ ਵੀ ਮਹਿਲਾ ਯਾਤਰੀ ਜਾਂ ਕਿਸੇ ਵੀ ਬਜ਼ੁਰਗ ਨੂੰ ਤਲਾਸ਼ੀ ਤੋਂ ਬਿਨਾਂ ਜਾਣ ਦੀ ਜਾਂ ਉਸ ਤੋਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਹੈ। ਤਾਂ 26 ਜਨਵਰੀ ਨੂੰ ਲੈ ਕੇ, ਕਿਉਂਕਿ 26 ਜਨਵਰੀ ਨੂੰ ਹਮੇਸ਼ਾ ਹੀ ਆਤੰਕੀ ਸੰਗਠਨ ਜਾਂ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਅੰਜਾਮ ਨਾ ਦੇ ਸਕਣ, ਤਾਂ ਇਸ ਤੋਂ ਪਹਿਲਾਂ ਹੀ ਡੀਜੀਪੀ ਗੌਰਵ ਯਾਦਵ ਤੇ punjab ਦੇ ਭਗਵੰਤ ਮਾਨ ਸਰਕਾਰ ਦੇ ਨਾਲ ਹੀ ਨਾਰਦਰਨ ਰੇਲਵੇ ਵੱਲੋਂ ਵੀ ਰੇਲਵੇ ਸਟੇਸ਼ਨ ਤੇ ਜਿਹੜੀ ਸਖਤ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਤਮਾਮ ਉਹ ਯਾਤਰੀ ਜਿਨ੍ਹਾਂ ਦੇ, ਕਿਉਂਕਿ 26 ਜਨਵਰੀ ਮਹਿਜ਼ 2 ਦਿਨ ਰਹਿ ਗਏ, ਤਾਂ ਇਸ ਤੋਂ ਪਹਿਲਾਂ ਹੀ GRP ਦੇ ਨਾਲ ਆਰਪੀਐਫ ਦੇ ਨਾਲ ਹੀ ਅਗਰ punjab ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਪੈਣੀ ਨਜ਼ਰ ਰੱਖਦੇ, ਖਾਸ ਕਰਕੇ ਹਰ ਯਾਤਰੀ ਦੀ ਉਸ ਬੈਗਾਂ ਦੀ ਜਾਂ ਹੋਰ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਕਿਉਂਕਿ 26 ਜਨਵਰੀ ਨੂੰ ਜਿਹੜਾ ਸਮਾਂ ਹੁੰਦਾ ਹੈ ਤਾਂ ਵੀ ਭਾਰਤ ਦਾ ਗਣਤੰਤਰ ਦਿਵਸ ਹੈ, ਤਾਂ ਇਸ ਕਰਕੇ ਜਿਹੜਾ ਕਿਸੇ ਵੀ ਖਾਸ ਕਰਕੇ ਇਸ ਵਾਰ ਬਜ਼ੁਰਗਾਂ ਨੂੰ ਲੈ ਕੇ ਖਾਸ ਹਿਦਾਇਤਾਂ ਜਾਰੀ ਕੀਤੀਆਂ ਵੀ ਕਿਸੇ ਵੀ ਬਜ਼ੁਰਗ ਜਾਂ ਉਸ ਸ਼ਖਸ ਤੋਂ ਹਮੇਸ਼ਾ ਪੈਣੀ ਨਜ਼ਰ ਰੱਖੀ ਜਾਵੇ। ਤਾਂ ਉਸ ਦੇ ਨਾਲ ਹੀ ਉਸ ਬੈਗ ਦੀ ਚੈਕਿੰਗ ਕੀਤੀ ਜਾਵੇ, ਚਾਹੇ ਉਹ ਮਹਿਲਾ ਹੋ। ਖਾਸ ਕਰਕੇ ਇਸ ਵਾਰ ਮਹਿਲਾ ਦੇ ਬੈਗਾਂ ਨੂੰ ਵੀ ਸਖਤੀ ਆਦੇਸ਼ ਜਾਰੀ ਕੀਤੇ ਵੀ ਮਹਿਲਾ ਦੇ ਬੈਗਾਂ ਨੂੰ ਵੀ ਬਿਲਕੁਲ ਪੈਣੀ ਨਜ਼ਰ ਰੱਖੋ ਤੇ ਅਗਰ ਸ਼ੱਕ ਹੁੰਦਾ ਤਾਂ ਉਸ ਨੂੰ ਉਸ ਦੀ ਸਖਤੀ ਨਾਲ ਜਾਂਚ ਕਰਨ ਤੋਂ ਬਾਅਦ ਹੀ ਉਸ ਨੂੰ ਉਸਦੇ ਕੰਮ ਵੱਲ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਤਾਂ ਬੱਸ ਸਟੈਂਡ ਔਰ ਰੇਲਵੇ ਸਟੇਸ਼ਨ ਤੇ ਜਿਹੜਾ GRP ਦੇ ਨਾਲ RPF ਤੇ ਪੰਜਾਬ ਪੁਲਿਸ ਦੀ ਜਿਹੜੀ ਹੁਣ ਜਿਹੜੀ ਸਖਤੀ ਆ, ਕਾਫੀ ਹੁਣ ਤੇਜ਼ ਹੋ ਚੁੱਕੀ ਹੈ ਔਰ ਕਿਸੇ ਵੀ ਖਾਸ, ਮੈਂ ਪਹਿਲੇ ਗੱਲ ਕੀਤੀ ਵੀ ਕਿਸੇ ਵੀ ਮਹਿਲਾ ਦੇ ਬੈਗ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ, ਕਿਉਂਕਿ ਜਿਹੜੇ ਆਰਡਰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਪੰਜਾਬ ਦੇ DGP ਗੌਰਵ ਯਾਦਵ ਤੇ ਪੰਜਾਬ ਦੀ ਸਰਕਾਰ ਵੱਲੋਂ ਵੀ, ਉਹੀ ਖਾਸ ਕਰ ਇਸ ਮੌਕੇ ਤੇ ਜਿਹੜੇ ਆਤੰਕੀ ਸੰਗਠਨ ਜਾਂ ਸ਼ਰਾਰਤੀ ਅਨਸਰ ਮਹਿਲਾ ਤੇ ਬਜ਼ੁਰਗਾਂ ਦਾ ਸਹਾਰਾ ਲੈਂਦੇ, ਤਾਂ ਇਸ ਵਾਰ ਖਾਸ ਕਰਕੇ ਮਹਿਲਾਵਾਂ ਤੇ ਬਜ਼ੁਰਗਾਂ ਦੇ ਬੈਗ ਨੂੰ ਸਖਤੀ ਨਾਲ ਚੈੱਕ ਕਰਨ ਦੇ ਵੀ ਆਦੇਸ਼ ਜਾਰੀ ਹੋਏ ਆ ਤੇ ਇਸ ਦੇ ਨਾਲ ਹੀ ਹਰ ਉਸ ਯਾਤਰੀ ਦੀ ਸਖਤੀ ਨਾਲ ਪਾਲਣਾ ਕੀਤੀ ਜਾਵੇ, ਕਿਉਂਕਿ ਜਿਹੜੇ ਆਰਡਰ ਦਿਸ਼ਾ ਨਿਰਦੇਸ਼ ਜਾਰੀ ਹੋਏ ਆ, ਕਿਉਂਕਿ ਇਸ ਦੇ ਨਾਲ ਹੀ ਜਿਹੜੇ ਹੋਰ ਜਿਹੜੇ ਲੋਕ ਬਾਹਰੋਂ ਆਉਂਦੇ ਆ, ਦੂਜੇ ਰਾਜਾਂ ਤੋਂ ਆਉਂਦੇ ਆ, ਉਸ ਦਾ ਵੀ ਹਰ ਸਮਾਨ ਦੀ ਸਖਤੀ ਨਾਲ ਤਲਾਸ਼ੀ ਲੈਣ ਦੇ ਵੀ ਗੱਲ ਆਖੀ ਗਈ ਆ। ਸੋ GRP ਦੇ ਨਾਲ RPF ਤੇ ਪੰਜਾਬ ਪੁਲਿਸ ਖਾਸ ਕਰਕੇ ਸਟੇਸ਼ਨ ਤੇ ਆਉਣ ਵਾਲੇ ਹਰ ਉਸ ਸ਼ਖਸ ਦੀ ਬਿਲਕੁਲ ਬਰੀਕੀ ਨਾਲ ਸਮਾਨ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਇਹ ਖਾਸ ਕਰਕੇ ਮਹਿਲਾਵਾਂ ਦੀ ਗੱਲ ਕੀਤੀ ਤਾਂ ਮਹਿਲਾ ਪੁਲਿਸ ਵੀ ਬਿਲਕੁਲ ਹਰ ਉਸ ਮਹਿਲਾ ਦੇ ਬੈਗਾਂ ਦੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਅਸੀਂ ਬਾਰ-ਬਾਰ ਗੱਲ ਕੀਤੀ ਜਾ ਰਹੀ ਕਿ ਮਹਿਲਾ ਦੀ ਜਿਹੜੇ ਆਤੰਕੀ ਸੰਗਠਨ ਹੁੰਦੇ ਆ, ਉਹ ਖਾਸ ਕਰਕੇ ਮਹਿਲਾਵਾਂ ਤੇ ਬਜ਼ੁਰਗ ਨੂੰ ਇਹਦੀ ਢਾਲ ਬਣਾ ਕੇ ਸਮਾਨ ਰੱਖ ਸਕਦੇ ਆ, ਤਾਂ ਅਣਸੁਖਾਵੀ ਘਟਨਾ ਨੂੰ ਅੰਜਾਮ ਦੇ ਸਕਦੇ ਆ। ਤਾਂ ਉਸੇ ਨਜ਼ਰ ਨੂੰ, ਯਾਨੀ ਕਿ ਉਸੇ ਸਖਤੀ ਨੂੰ ਅਪਣਾਉਂਦੇ ਹੋਏ ਪੰਜਾਬ ਦੀ GRP police ਤੇ ਪੰਜਾਬ ਦੀ ਪੁਲਿਸ ਦੇ ਵੱਲੋਂ ਹੁਣ ਮਹਿਲਾ ਦੇ ਸਮਾਨ ਦੀ ਬਰੀਕੀ ਨਾਲ, ਇਸ ਦੇ ਨਾਲ ਬਜ਼ੁਰਗਾਂ ਦੇ ਸਮਾਨ ਦੀ ਵੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ, ਤਾਂ ਕਿ ਕੋਈ ਸਟੇਸ਼ਨ ਜਾਂ ਬੱਸ ਸਟੈਂਡ 'ਤੇ ਇੱਦਾਂ ਦੀ ਕੋਈ ਅਣਸੁਖਾਵੀ ਘਟਨਾ ਹੋਵੇ। ਤਾਂ ਮੇਰੇ ਨਾਲ ਇਸ ਟਾਈਮ GRP ਦੇ ਮੁਲਾਜ਼ਮ ਖੜੇ। ਸਤਿ ਸ਼੍ਰੀ ਅਕਾਲ ਜੀ ਭਾਜੀ। ਭਾਜੀ, 26 ਜਨਵਰੀ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਜਾ ਰਹੇ ਜੀ?
26 ਜਨਵਰੀ ਕਰਕੇ ਸੁਰੱਖਿਆ ਪ੍ਰਬੰਧ ਪੂਰੇ ਕਰੜੇ ਕੀਤੇ ਗਏ ਨੇ। ਸਾਰੀ ਫੋਰਸ, ਸਾਰੇ ਮੁਲਾਜ਼ਮ ਹਰ ਇੱਕ ਪੁਆਇੰਟਾਂ 'ਤੇ ਲਾਏ ਹੋਏ ਨੇ, ਕਿਉਂਕਿ DGP ਸਾਹਿਬ ਵੱਲੋਂ ਸਾਰੇ ਸਖਤ ਹਦਾਇਤਾਂ ਨੇ ਵੀ ਕੋਈ 26 ਜਨਵਰੀ ਕਰਕੇ ਕੋਈ ਇੱਦਾਂ ਦੀ ਘਟਨਾ ਨਾ ਵਾਪਰੇ ਜਿਹਦੇ ਵਿੱਚ ਆਪਣਾ ਕੋਈ ਨੁਕਸਾਨ ਹੋ ਸਕੇ।
ਕਿਸੇ ਦੇ ਤਾਂ ਮਹਿਲਾ ਵੀ ਬੜੇ ਸਾਰੇ ਬੈਗ ਤੇ
ਹਾਂਜੀ, ਕਿਸੇ ਹਰ ਇੱਕ ਯਾਤਰੀ ਦੀ ਚੈਕਿੰਗ ਕੀਤੀ ਜਾਂਦੀ ਹੈ, ਚਾਹੇ ਲੇਡੀ ਆ ਚਾਹੇ ਜੈਂਟਸ ਆ। ਸ਼ੱਕੀ ਨਿਗਾਹ ਨਾਲ ਦੇਖਿਆ ਜਾ ਰਿਹਾ ਵੀ ਕੋਈ ਇੱਦਾਂ ਦਾ ਅਨਸਰ ਕੋਈ ਮਾੜੀ ਦੁਰਘਟਨਾ ਨੂੰ ਅੰਜਾਮ ਨਾ ਦੇ ਸਕੇ।
ਇਸ ਵਾਰ ਬੜੀ ਸਖਤ ਆਦੇਸ਼ ਦਿੱਤੇ ਵੀ ਖਾਸ ਕਰਕੇ ਮਹਿਲਾਵਾਂ ਦੇ ਬੈਗ ਦੇ ਨਾਲ ਬਜ਼ੁਰਗਾਂ ਦੇ ਬੈਗ ਵੀ ਚੈੱਕ ਕੀਤੇ ਜਾਣ, ਕਿਉਂਕਿ ਜਿਹੜੇ ਆਤੰਕੀ ਸੰਗਠਨ ਹੁੰਦੇ, ਸ਼ਰਾਰਤੀ ਅਨਸਰ ਹੁੰਦੇ ਆ, ਉਹ ਬਜ਼ੁਰਗਾਂ ਤੇ ਮਹਿਲਾ ਨੂੰ ਆਪਣਾ ਢਾਲ ਬਣਾ ਕੇ ਇੱਦਾਂ ਦੀ ਸਮਾਨ ਰੱਖ ਸਕਦੇ, ਤਾਂ ਬੜੀ ਸਖਤੀ ਆਦੇਸ਼ ਜਾਰੀ ਤੇ ਬਕਾਇਦਾ ਉਸ ਦੀ ਜਾਂਚ।
ਹਾਂਜੀ, ਸਖਤੀ ਨਾਲ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਸਟੇਸ਼ਨ 'ਤੇ ਤਕਰੀਬਨ 1 ਲੱਖ ਯਾਤਰੀ ਉਤਰਦਾ ਚੜ੍ਹਦਾ, ਉਹਦੇ ਕਰਕੇ ਫਿਰ ਹਰ ਇੱਕ ਟ੍ਰੇਨ ਦੀ ਵੀ ਚੈਕਿੰਗ ਕੀਤੀ ਜਾਂਦੀ ਹੈ, ਜਿਹੜੀ ਟ੍ਰੇਨ ਆਉਂਦੀ ਆ, ਤੇ ਆਉਣ ਜਾਣ ਵਾਲੇ ਮੁਸਾਫਰਾਂ ਤੇ ਨਿਗਾਹ ਰੱਖੀ ਜਾ ਰਹੀ ਹੈ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਦੱਸ ਦਈਏ ਕਿ 26 ਜਨਵਰੀ ਨੂੰ ਮਹਿਜ਼ 2 ਦਿਨ ਦਾ ਵਕਫਾ ਰਹਿ ਗਿਆ, ਤਾਂ ਇਸ ਵਕਤ ਜਿਹੜੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਤੇ ਇਸ ਨਾਲ ਪੰਜਾਬ ਦੀ ਮਾਨ ਸਰਕਾਰ, ਇਸ ਦੇ ਨਾਲ ਹੀ ਅਗਰ ਗੱਲ ਕੀਤੀ ਜਾਵੇ ਨਾਰਦਰਨ ਰੇਲਵੇ, ਉੱਤਰ ਰੇਲਵੇ ਭਾਰਤ ਵੱਲੋਂ ਵੀ ਹਰ ਉਸ ਰੇਲਵੇ ਸਟੇਸ਼ਨ ਤੇ ਖਾਸ ਕਰਕੇ ਬਜ਼ੁਰਗ ਤੇ ਮਹਿਲਾ ਦੇ ਬੈਗਾਂ ਦੀ ਜਿਹੜੀ ਚੈਕਿੰਗ ਹੈ, ਕਿਉਂਕਿ ਇਸ ਮੌਕੇ ਤੇ ਜਿਹੜੇ 26 ਜਨਵਰੀ ਆਉਂਦੀ ਤਾਂ ਆਤੰਕੀ ਸੰਗਠਨ ਦੇ ਇਸ ਨਾਲ ਹੀ ਜਿਹੜੇ ਸ਼ਰਾਰਤੀ ਅਨਸਰ ਹੁੰਦੇ, ਮਹਿਲਾਵਾਂ ਤੇ ਨਾਲ ਹੀ ਬਜ਼ੁਰਗਾਂ ਨੂੰ ਆਪਣੀ ਢਾਲ ਬਣਾ ਕੇ ਇਦਾਂ ਦੇ ਕੋਈ ਸਮਾਨ ਨਾ ਰੱਖ ਸਕਦੇ, ਕੋਈ ਇਦਾਂ ਦੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕਣ। ਇਸ ਲਈ GRP ਪੁਲਿਸ ਵੱਲੋਂ ਲੁਧਿਆਣਾ ਰੇਲਵੇ ਸਟੇਸ਼ਨ ਦੇ ਖਾਸ ਕਰਕੇ ਮਹਿਲਾਵਾਂ, ਬਜ਼ੁਰਗਾਂ ਦੇ ਬੈਗ, ਉਹ ਯਾਤਰੀ ਜਿਹੜੇ ਸਟੇਸ਼ਨ ਤੇ ਆਏ ਆ, ਤਾਂ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਤਾਂ ਕਿ 26 ਜਨਵਰੀ ਦਾ ਜਿਹੜਾ ਆਪਣਾ ਗਣਤੰਤਰ ਦਿਵਸ ਹੈ ਭਾਰਤ ਦਾ, ਤਾਂ ਉਸ ਨੂੰ ਬੜੇ ਅਮਨੋ ਅਮਾਨ ਸ਼ਾਂਤੀ ਨਾਲ ਪੂਰਨ ਕੀਤਾ ਜਾਵੇ। ਤਾਂ ਡੀਜੀਪੀ ਗੌਰਵ ਯਾਦਵ ਵੱਲੋਂ ਵੀ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਸੀ ਤਾਂ ਕਿ ਕੱਲ੍ਹ ਤੋਂ ਹੀ ਖਾਸ ਕਰਕੇ ਏਡੀਜੀਪੀ ਲਾ ਅਰਪਿਤ ਸ਼ੁਕਲਾ ਵੀ ਖਾਸ ਤੌਰ ਤੇ ਲੁਧਿਆਣਾ ਪਹੁੰਚੇ ਸੀ, ਤਾਂ ਉਹਨਾਂ ਨੇ ਹਰ ਸਟੇਸ਼ਨ ਦੇ ਬੱਸ ਸਟੈਂਡ ਦੀ ਚੈਕਿੰਗ ਕੀਤੀ ਸੀ। ਬਿਲਕੁਲ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸੀ ਹਰ ਉਸ ਪੁਲਿਸ ਮੁਲਾਜ਼ਮ ਨੂੰ ਜਿਹੜੇ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਦੀ ਸੁਰੱਖਿਆ ਵਾਸਤੇ ਤੈਨਾਤ ਆ, ਤੇ ਹਰ ਉਸ ਯਾਤਰੀ ਦੀ ਸਖਤੀ ਨਾਲ ਚੈਕਿੰਗ ਕੀਤੀ ਜਾਵੇ ਤਾਂ ਕਿ 26 ਜਨਵਰੀ ਜਿਹੜਾ ਦਿਨ ਹੈ, ਗਣਤੰਤਰ ਦਿਵਸ ਹੈ ਭਾਰਤ ਦਾ, ਤਾਂ ਉਹ ਬੜੇ ਅਮਨੋ ਅਮਾਨ ਨਾਲ ਨਿਕਲ ਜਾਵੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।